ਬਿਲਕੁਲ ਬਿਲਕੁਲ ਗਲਤ ਹੈ। ਦੇਖੋ ਮੇਰੀ ਗੱਲ, ਅਸੀਂ ਇਸ ਘਰ ਦੇ ਵਿੱਚ ਤੁਹਾਡੇ ਕੋਲੇ ਪਾਣੀ ਪੀਣ ਜਾਂ ਚਾਹ ਪੀਣ ਨਹੀਂ ਆਏ।
ਨਹੀਂ, ਮੇਰੀ ਗੱਲ
ਅਸੀਂ ਉਹ ਵੀਡੀਓ ਦੇਖੀ ਆ, ਪਰ ਮੇਰੀ ਇੱਕ ਧਿਆਨ ਨਾਲ ਗੱਲ ਸੁਣ ਲਓ, ਤੁਸੀਂ ਮਾਂ ਨਾਲ ਆਹ ਤਸ਼ੱਦਦ ਨਹੀਂ ਕਰ ਸਕਦੇ ਜੋ ਤੁਸੀਂ ਕੀਤਾ ਵਾ ਉਹਦੇ ਤੇ। ਇਹ ਗੱਲ ਤਾਂ ਬ- ਪਰਚਾ ਹੋਣਾ, ਪੁਲਿਸ ਕੇਸ ਹੋਣਾ ਸੀ। ਪੁਲਿਸ ਨੂੰ ਵੀ ਕਾਲ ਕੀਤੀ ਹੋਈ ਆ, ਆਉਂਦੀ ਹੈ ਪੁਲਿਸ ਵੀ।
ਨਹੀਂ, ਲੋੜ ਨਹੀਂ ਹੈ। ਮੇਰੀ ਗੱਲ ਸੁਣੋ, ਅਸੀਂ ਆਪਣੀ ਮਾਤਾ ਤਾਂ ਮਿਲਾ
ਸਾਨੂੰ ਮਾਤਾ ਮਿਲਾ ਦਿਓ ਫਿਰ। ਬੁਲਾਓ ਬੁਲਾਓ, ਪੰਚਕੂਲੇ ਤੋਂ ਬੁਲਾ ਲਓ।
ਆ ਆ ਰਹੇ ਆ ਸਰ, ਉਰੇ ਆ ਰਹੇ।
ਵੀਰ ਬਣ ਕੇ ਥੋੜਾ ਪਿੱਛੇ ਰਹੋ ਜੀ ਸਾਰੇ ਜਾਣੇ, ਸਾਨੂੰ ਕਰ ਲੈਣ ਤੋਂ ਕਾਰਵਾਈ। ਥੋੜਾ ਹੁਣ ਪਿੱਛੇ ਰਹੋ ਮੇਰਾ ਭੈਣ ਭਰਾ। ਔਰ ਸਟ੍ਰੈਚਰ ਲੈਣ ਗਿਆ।
ਬਜ਼ੁਰਗ ਬੰਦਾ ਸੀ, ਮੈਂ ਤਾਂ ਤਾਂ ਕਹਿੰਦਾ ਸੀ ਇੰਨੀ ਦੂਰ ਲਿਆਉਣਾ ਔਖਾ ਹੈ।
ਹਾਂ, ਨਹੀਂ ਸਮਝਦੇ ਅਸੀਂ ਗੱਲ ਤੁਹਾਡੀ। ਆ ਜਾਓ, ਦੋ ਮਿੰਟ ਸਾਈਡ ਤੇ ਹੋ ਜਾਓ, ਮਾੜਾ ਜਿਹਾ ਕੱਢ ਲਓ, ਮਾੜਾ ਪਿੱਛੇ ਹੋ ਜਾਓ ਜੀ ਹੁਣ ਸਾਰੇ, ਪਲੀਜ਼ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਵੀਰ ਜੀ, ਦੋ ਮਿੰਟ ਪਿੱਛੇ ਹੋ ਜਾਓ। ਨਹੀਂ, ਰੁਕ ਜਾਓ, ਰੁਕ ਜਾਓ, ਹੁਣ ਪਾਸੇ ਹੋ ਜਾਓ, ਹੋ ਜਾਓ, ਦੋ ਮਿੰਟ ਪਾਸੇ ਹੋ ਜਾਓ। ਮਾੜਾ ਸਟ੍ਰੈਚਰ ਤੇ ਲਾਉਣ। ਸਤਨਾਮ, ਚੱਕ ਕੇ ਗੱਡੀ ਤੇ ਇੱਥੇ ਪਾ, ਬੇਬੇ ਨੂੰ ਸਟ੍ਰੈਚਰ ਤੇ ਪਾ।
ਇੱਕ ਮਿੰਟ ਮੇਰਾ ਫਤਿਹ।
ਚਾਦਰ ਜੀ ਲਿਆਓ ਉੱਤੇ ਦੇਣ ਨੂੰ ਕੋਈ, ਇੱਥੋਂ ਉੱਪਰੋਂ ਦੇਣ ਨੂੰ। ਉਹ ਚਾਦਰ ਜੀ ਚੱਕ ਲਿਓ ਉਹਦੇ ਉੱਤੇ, ਉਹਦੀ ਕੰਬਲ ਵਿਛਾਇਆ ਹੋਇਆ ਗੱਦੇ ਤੇ। ਗੱਦੇ ਦੀ ਨਹੀਂ ਲੋੜ, ਇਕੱਲੇ ਕੰਬਲ ਦੀ ਲੋੜ ਆ, ਇਕੱਲੇ ਕੰਬਲ ਦੀ ਬਸ। ਇੱਧਰਲੇ ਪਾਸੇ ਕਰ ਲੱਤਾਂ ਘੁਮਾ ਕੇ ਐਂ ਕਰ ਦੇ।
ਇਧਰ ਪਾ ਲਓ ਜੀ।
ਹਾਂਜੀ, ਲੈਨੇ ਲੈਨੇ।
ਆ ਜਾਓ ਇੱਧਰ, ਆ ਜਾਓ, ਆ ਜਾਓ ਇੱਧਰ, ਆ ਜਾਓ ਇੱਧਰ, ਆ ਜਾਓ ਇੱਧਰ, ਆ ਜਾਓ। ਆ ਕਰ ਦਿਓ।
ਆ ਦੇ ਦੇ ਉੱਪਰ ਸੱਤੂ, ਕੰਬਲ ਦੇ ਦੇ ਮਾੜਾ ਉੱਤੇ।
ਅੱਜ ਨਾਲ ਨਹੀਂ ਉਹ ਕਰ
ਹੋਇਆ ਵੀਰੇ, ਪਿੱਛੇ ਮਾੜਾ ਜਿਹਾ, ਛੱਡਿਓ ਮਾੜਾ ਜਿਹਾ, ਦੋ ਮਿੰਟ, ਦੋ ਮਿੰਟ ਦਿਓ, ਦੋ ਮਿੰਟ। ਹੁਣ ਜੀਤ ਸਿੰਘ ਜੀ ਦਿਓ ਦੋ ਮਿੰਟ, ਹੁਣ ਕਾਹਲੀ ਨਾ ਕਰੋ, ਕਾਹਲੀ ਨਾ ਕਰੋ। ਹਾਂ ਮਾਂ, ਬੇਬੇ, ਕੀ ਨਾਂ ਤੇਰਾ ਮਾਂ?
ਮੈਂ ਪਿੱਛੇ ਜੀ,
ਪਿੱਛੇ ਹੋ ਜਾਓ ਵੀਰੇ, ਗੱਲ ਕਰ ਲੈਣ ਦਿਓ ਦੋ ਮਿੰਟ ਸਾਨੂੰ। ਮਾਂ ਸਤਿ ਸ੍ਰੀ ਅਕਾਲ। ਓ ਮਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਹੋ ਮਾਤਾ ਜੀ? ਠੀਕ ਹੋ ਮਾਤਾ ਜੀ? ਠੀਕ ਹੋ ਤੁਸੀਂ? ਓ ਮਾਂ ਸੀਤਾ, ਕੁੜਾ ਸੀਤਾ ਮਾ, ਸੀਤਾ ਮਾਤਾ, ਸੀਤਾ ਭਈਆ,
ਸੀਤਾ ਮਾਤਾ, ਡਿੰਪਲ, ਡਿੰਪਲ, ਡਿੰਪਲ।
ਇੱਕ ਮਿੰਟ ਜੀਤ ਬਾਬੇ, ਇੱਕ ਮਿੰਟ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਾਂ। ਠੀਕ ਹੋ ਮਾਂ? ਠੀਕ ਹੋ?
ਆਸ਼ੀਰਵਾਦ ਤਾਂ ਦੇ ਦੇ।
ਆਸ਼ੀਰਵਾਦ ਦੇ ਦਿਓ, ਆਸ਼ੀਰਵਾਦ ਦੇ ਦੇ ਮਾਤਾ, ਆਸ਼ੀਰਵਾਦ ਮਾਤਾ, ਆਸ਼ੀਰਵਾਦ ਦੇ ਦਿਓ।
ਤਾਈ, ਤਾਈ ਰਾਮ ਰਾਮ। ਤਾਈ, ਕੌਣ ਆ ਮੈਂ? ਨਿੱਕਾ।
ਪਾਣੀ ਪਿਲਾਇਓ, ਪਾਣੀ ਮੰਗਾਇਓ, ਮੂੰਹ ਸੁੱਕਿਆ ਪਿਆ।
ਨਿੱਕਾ, ਨਿੱਕਾ ਮੈਂ। ਕੌਣ ਆ ਮੈਂ? ਆ ਡਿੰਪਲ ਖੜਾ।
ਮੈਨੂੰ ਪਛਾਣਦੇ ਆ ਨਾ?
ਡਿੰਪਲ।
ਡਿੰਪਲ, ਡਿੰਪਲ, ਸੀਤਾ ਮਾਤਾ।
ਮੂੰਹ ਸੁੱਕਿਆ ਪਿਆ ਵਾ।
ਚੁੱਕਿਆ ਹੋਇਆ। ਪਾਣੀ ਦੇ, ਪਾਣੀ
ਆ ਦਿੰਨੇ ਆ ਪਾਣੀ, ਦਿੰਨੇ ਆ ਮਾਂ, ਦਿੰਨੇ ਆ ਪਾਣੀ, ਪਾਣੀ ਦਿੰਨੇ, ਪਾਣੀ ਦਿੰਨੇ ਆ।
ਕੌਲੀ ਚੱਕ ਕੌਲੀ ਚੱਕ।
ਤੇਰੇ ਮਾਰਿਆ ਸੀ ਕਿਸੇ ਨੇ? ਤੇਰੇ ਮਾਰਿਆ ਸੀ? ਹੈ ਮਾਂ, ਮਾਰਿਆ ਤੈਨੂੰ? ਕਿਹਨੇ ਮਾਰਿਆ ਮੇਰੀ ਮਾਂ ਨੂੰ? ਹਾਂ, ਕਿਹਨੇ ਮਾਰਿਆ? ਕਿਹਨੇ ਮਾਰਿਆ ਸਾਡੀ ਸੀਤਾ ਬੇਬੇ ਨੂੰ? ਫਿਕਰ ਨਹੀਂ ਕਰਨਾ ਬੇਬੇ ਤੂੰ ਹੁਣ, ਅਸੀਂ ਤੇਰੇ ਪੁੱਤ ਆ, ਅਸੀਂ ਆ ਗਏ ਆ।
ਚਮਚੇ ਲੈ, ਕੌਲੀ ਚਮਚਾ।
ਨਹੀਂ ਨਹੀਂ ਕੋਈ ਚਿੰਤਾ ਨਹੀਂ। ਲੈ ਮਾਂ, ਪਾਣੀ ਦੀ ਘੁੱਟ ਭਰ ਲਾ। ਮਾਂ ਪਾਣੀ ਪੀ ਲੈ, ਪਾਣੀ ਪਾਣੀ।
ਰੁਕ ਜਾ, ਸੱਟ ਲੱਗੀ ਹੋਈ ਹੈ, ਸੱਟ ਲੱਗੀ ਹੋਈ ਆ।
ਹੂੰ ਆ ਮੂੰਹ ਤੇ ਨੀਲ ਤਾਂ ਦੇਖੋ ਜੀ, ਅੱਖਾਂ ਤੇ ਆਹ ਤੇ ਆਹ ਪਿਆ ਨੀਲ, ਇੱਕ ਆਹ ਪਿਆ ਨੀਲ।
ਸਾ ਸੱਟ ਲੱਗੀ ਆ ਸਾਰੇ, ਆ ਸਾਰੇ, ਆ ਸਾਰੇ ਸੱਟਾਂ ਲੱਗੀਆਂ ਹੋਈਆਂ।
ਹਾਂ ਬੇਬੇ, ਹਾਂ ਹਾਂ, ਕੀ ਹੋ ਗਿਆ ਸੀਤਾ?
ਵਾਹਿਗੁਰੂ
ਹਾਂ ਸੀਤਾ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਬਾਬਾ ਜੀ,
ਹਾਂ ਬੀਬੀ, ਹਾਂ, ਹਾਂਜੀ, ਹਾਂ
ਹੁਣ ਸੁਰਤ ਜੀ ਆਈ ਹੈ ਮਾੜੀ
ਮਾਂ
ਹਾਂ ਬੀਬੀ,
ਜੀ।
ਨੂੰ ਸੋਝੀ ਆ ਗਈ ਮਾਂ ਨੂੰ।
ਕਿਆ ਕਹਿੰਦੀ ਹੈ? ਠੀਕ ਹੈ ਤੂੰ? ਠੀਕ ਆ, ਹਾਂ ਠੀਕ ਹੈ, ਠੀਕ ਠੀਕ ਆ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ।
ਵਾਹਿਗੁਰੂ ਜੀ ਮਿਹਰ ਕਰਿਓ, ਮੇਰੀ ਮਾਂ ਨੂੰ ਤੰਦਰੁਸਤੀ ਬਖਸ਼ ਦਿਓ।
ਹੋਰ ਕਰ।
ਏ ਸੀਤਾ ਮਾਤਾ, ਏ ਸੀਤਾ ਮਾਤਾ,
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ
ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਸੱਚ ਨਾਨਕ ਹੋਸੀ ਭੀ ਸੱਚ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ।
ਇੱਕ ਓੰਕਾਰ ਸਤਿ।
ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਮਾਂ ਹੁਣ ਬਸ
ਅੱਖ ਦੇ ਉੱਤੇ ਵੀ ਕੋਈ ਵੱਜਿਆ ਹੋਇਆ, ਅੱਖ 'ਚ ਪਾਣੀ ਨਿਕਲ ਜਾਂਦਾ।
ਉਹ ਥੱਪੜ ਮਾਰ ਮਰੀ ਆ ਜੀ ਕਿੱਥੇ ਕਿੱਥੇ ਇਹ।
ਹੋਰ ਪੀਣਾ ਪਾਣੀ?
ਨਹੀਂ ਤੇ ਬਸ ਕੋਈ ਨਾ।
ਬੇਬੇ ਸਤਿ ਸ੍ਰੀ ਅਕਾਲ।
ਆ ਆ ਬਈ ਦੇਖੋ, ਆ ਸੱਟ ਵੱਜੀ ਵੀ ਆ, ਦੇਖੋ।
ਇਹ ਅੱਖ ਅੱਖ ਖਰਾਬ ਹੈ।
ਮਾਂ ਤੇਰੇ ਮਾਰਿਆ ਸੀ ਕਿਸੇ ਨੇ?
ਮੈਨੂੰ ਹੁਣ ਦੇ ਮੂਰੇ ਇੱਕ ਮਿੰਟ, ਮੈਨੂੰ ਹੋ ਜਾਣ ਮੈਨੂੰ ਹੋ ਜਾਣ ਦੇ ਮੂਰੇ ਨੂੰ ਮੈਨੂੰ ਪਛਾਣ ਲੈਣਾ ਜਦੇ।
ਹੈ ਮਾਂ? ਓ ਮਾਂ, ਬੇਬੇ,
ਇੱਕ ਮਿੰਟ ਬੇਬੇ। ਤਾਈ ਜੀ, ਤਾਈ ਜੀ, ਤਾਈ ਜੀ, ਪੈਰੀ ਪੈਣਾ। ਕੁੱਕੂ ਬੋਲਦਾ ਮੈਂ, ਕੁੱਕੂ। ਤਾਈ ਜੀ,
ਹੈਲੋ।
ਤਾਈ ਜੀ,
ਹਾਂਜੀ ਗੁਪਤਾ ਜੀ, ਦਸ ਪੰਦਰਾਂ ਵੀਹ ਮਿੰਟ ਚ ਕਰ ਦਿੰਦੇ ਹਾਂ ਜੀ।
ਅੱਖ ਤਾਂ ਖੋਲੋ, ਖੋਲ ਕੇ ਤਾਂ ਖੋਲੋ, ਖੋਲ ਤਾਂ ਸਹੀ, ਅੱਖ ਤਾਂ ਖੋਲੋ।
ਮੂੰਹ ਖੋਲਦੀ ਆ ਪਾਣੀ ਪਾਣੀ ਮੂੰਹ ਖੋਲਦੀ ਆ।
ਮੈਂ ਆ ਗਿਆ, ਕੋਲ ਆ ਤੁਹਾਡੇ। ਹੈਂ, ਅਸ਼ੀਰਵਾਦ ਤਾਂ ਦੇ ਦਿਓ ਮੈਨੂੰ।
ਮਾਤਾ
ਹਾਂ ਬੀਬੀ, ਨਾਂ ਦੱਸੋ ਬਾਈ ਨੂੰ, ਨਾਂ ਦੱਸ ਬਾਈ ਨੂੰ, ਨਾਂ ਦੱਸ, ਨਾਂ ਦੱਸ ਦੋ।
ਕੀ ਨਾਮ ਆ ਤੁਹਾਡਾ? ਨਾਮ ਕੀ ਹੈ ਤੁਹਾਡਾ? ਮਾਂ ਕੀ ਨਾਮ ਆ ਤੁਹਾਡਾ? ਤੁਹਾਡੇ ਮਾਰਿਆ ਕਿਸੇ ਨੇ? ਦੇਖੋ ਜੀ, ਕੋਈ ਸੋਝੀ ਨਹੀਂ ਵਿਚਾਰੀ ਨੂੰ।
ਆਹ ਦੇਖੋ ਹੱਥ 'ਚ ਸੱਟ ਆਹ ਅੰਦਰ ਨੀਲ ਪਏ ਹੋਏ ਅੰਦਰ ਆ ਨੀਲ ਪਏ ਪਏ ਆ।
ਹੂੰ
ਮੈਂ ਹੈਗੀ ਆ ਜੀ, ਕੋਈ ਮੈਂ ਹੈਗੀ ਆ ਜੀ।
ਨਾ ਨਾ ਜੀ, ਕੋਈ ਨਹੀਂ, ਅਸੀਂ ਕਹਿੰਦੇ ਘਰ ਆਪਣਾ।
ਫੜਿਓ ਵੀਰੇ, ਪਾਣੀ ਫੜ ਫੜ ਕੇ ਰੱਖ।
ਹਾਂ ਮਾਂ, ਕੀ ਹੋ ਗਿਆ?
ਆ ਦੇਖੋ
ਆ ਦੁਖਦਾ ਕੁਛ? ਦੁਖਦਾ ਕੁਛ? ਕੀ ਦੁਖਦਾ?
ਆ ਪੈਰ
ਕੀ ਮਾਰਿਆ ਕਿਸੇ ਨੇ? ਕੀ ਹੋ ਗਿਆ? ਕੀ ਹੋ ਗਿਆ ਸੀ? ਹੈ ਓ ਮਾਂ, ਕੀ ਹੋ ਗਿਆ? ਹੈ
ਥੋੜੀ ਜਿਹੀ ਹਵਾ ਆਣ ਦਿਓ ਜੀ।
ਕੀ ਹੋ ਗਿਆ? ਕੀ ਹੋ ਗਿਆ? ਸਤਿ ਸ੍ਰੀ ਅਕਾਲ। ਸਿਰ ਤੇ ਹੱਥ ਰੱਖ ਦੇ, ਸਿਰ ਤੇ ਹੱਥ ਰੱਖ ਦੇ, ਸਿਰ ਪਲੋਸ ਦੇ ਮੇਰਾ, ਆਸ਼ੀਰਵਾਦ ਦੇ ਦੇ। ਹੋਰ ਮਾਂ ਠੀਕ ਹੋ? ਠੀਕ ਹੋ? ਠੀਕ ਹੋ?
ਕੁੱਕੂ ਆ ਮੈਂ, ਕੁੱਕੂ ਮੈਂ, ਕੁੱਕੂ ਕੁੱਕੂ ਆ ਗਿਆ ਤੇਰਾ, ਕੁੱਕੂ ਆ ਗਿਆ।
ਹਾਂ ਮਾਂ, ਕਿੱਥੇ ਮਾਰਿਆ ਈ ਤੇਰੇ? ਕਿਹਨੇ ਮਾਰਿਆ ਈ ਤੇਰੇ? ਕਿਹਨੇ ਮਾਰਿਆ ਈ ਤੇਰੇ?
ਹਾਂ ਬੀਬੀ, ਹਾਂ ਬੀਬੀ, ਕਿਆ ਹੋ ਗਿਆ? ਗੱਲ ਕਰੋ ਬਾਈ ਨਾਲ।
ਕਿਹਨੇ ਮਾਰਿਆ ਤੇਰੇ?
ਕਿਹਨੇ ਮਾਰਿਆ ਤਾ ਦੱਸੋ।
ਮਾਰਿਆ ਤੈਨੂੰ ਮਾਂ? ਮਾਰਿਆ ਤੈਨੂੰ ਕਿਸੇ ਨੇ? ਮਾਰਿਆ ਸੀ ਤੈਨੂੰ ਕਿਸੇ ਨੇ? ਮਾਰਿਆ ਸੀ ਤੈਨੂੰ? ਕੋਈ ਸੋਝੀ ਨਹੀਂ ਹੈਗੀ ਜੀ ਵਿਚਾਰੀ ਨੂੰ। ਦੇਖੋ ਜੀ, ਇਹ ਮਾਂ ਵਾ ਵਿਚਾਰੀ, ਇਹ ਬੁੱਢੀ ਬਜ਼ੁਰਗ ਮਾਂ ਜਿਹਦੇ ਮੂੰਹ ਤੇ ਹੁਣ ਦੇਖੋ ਆ ਨੀਲ ਪਏ ਪਏ ਅੱਖਾਂ ਤੇ, ਮੂੰਹ ਤੇ, ਇਹਦੀਆਂ ਬਾਹਾਂ ਤੇ ਨੀਲ ਪਏ ਹੋਏ ਆ। ਮਾਤਾ ਜੀ ਦੀ ਵਿਚਾਰੀ ਦੀ ਇਹ ਹਾਲਤ ਆ ਜਿਹੜੀ
ਆ ਆ ਸੁੱਜਿਆ ਪਿਆ ਪੈਰ ਵੀਰੇ, ਇੱਧਰ ਤੋਂ ਦੇਖੋ ਜੀ, ਉਹਦੇ ਪੱਤੇ ਪਏ ਨੇ।
ਅਮ, ਇਹ ਹੋ- ਹਾਲਤ ਜਿਹੜੀ ਮਾਤਾ ਦੀ ਕੀਤੀ ਆ, ਦੇਖੋ ਕਿਵੇਂ ਗੋਡੇ ਗਿੱਟਿਆਂ ਦੇ ਉੱਤੇ ਝਰੀਟਾਂ ਵੱਜੀਆਂ ਹੋਈਆਂ, ਪੈਰ ਤੇ ਕਿੱਡੀ ਸੱਟ ਲੱਗੀ ਹੋਈ ਆ। ਇਹ ਖੁਦ ਆਪਣਿਆਂ ਨੇ ਕੀਤੀ ਆ, ਕਿਸੇ ਹੋਰ ਬਗਾਨੇ ਨੇ ਨਹੀਂ ਮਾਰਿਆ। ਜੇ ਮਾਰਿਆ ਵਾ ਤਾਂ ਆਪਣਿਆਂ ਨੇ ਮਾਰਿਆ ਮਾਂ ਨੂੰ।
ਨਹੀਂ।
ਹਾਂ ਮਾਈ, ਹਾਂ ਮਾਈ, ਦੱਸੋ, ਤੇਰੇ ਮਾਰਿਆ ਕਿਸੇ ਨੇ?
ਹਾਂ ਬੀਬੀ,
ਉਠਾਇਓ, ਬਿਠਾਇਓ ਮੜੇ, ਉਠਾਇਓ ਇਹਨੂੰ।
ਦਰਦ ਦਰਦ ਬੰਦ ਖਿਲਾਫ ਅੱਗੇ
ਉੱਪਰ ਨੂੰ ਚੱਕ ਲਓ ਹੁਣ, ਉੱਪਰ
ਮਾੜਾ ਛੱਡ ਦੋ, ਛੱਡ ਦੋ ਮਾਮਾ, ਇੱਕ ਮਿੰਟ।
ਲੋ।
ਨਹੀਂ
ਉੱਪਰ ਨੂੰ ਸਹਾਰਾ ਦੇਣਾ।
ਸਟ੍ਰੈਚਰ ਫੜ ਲਓ, ਅੱਗੇ ਨੂੰ ਨਾ ਜਾਣ।
ਇੱਥੇ ਨਹੀਂ ਜੀ, ਹਜੇ ਮੂੰਹ ਮਾਂ ਕੁੱਟਿਆ ਹੋਇਆ ਇਹਨਾਂ ਨੇ, ਮੂੰਹ ਮਾਂ ਕੁੱਟਿਆ ਹੋਇਆ, ਮੂੰਹ ਪਰੇ ਚੱਕ
ਤਾਂ ਚੱਕੋ ਮਾੜਾ, ਬੈਠਣ ਤੋਂ ਮਾਤਾ ਮਾੜਾ ਤਾਂ ਚੱਕ।
ਹੂੰ
ਪਿੱਛੇ ਥੋੜਾ ਜਿਹਾ ਬੈਕ ਹੋ।
ਤਾਂ ਕਰਾਉਣਾ ਜੀ, ਕਰਾਉਣਾ, ਤਾਂ ਚੱਕ ਲੈਣ ਦੋ ਥੋੜਾ ਜਿਹਾ।
ਚੱਕ ਤਾਂ ਨੂੰ ਕਰ,
ਨਹੀਂ, ਕੋਈ ਨਾ, ਫੜ ਲੈਣ।
ਨਹੀਂ ਡਿੱਗਣ ਦਿੰਦੇ।
ਇੱਧਰ ਹੋ ਜਾਣਾ ਛੱਡ।
ਹਾਂ ਮਾਂ, ਬੇਬੇ,
ਹਾਂਜੀ, ਲਓ ਲਓ।
ਬੇਬੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਹੋ? ਠੀਕ ਹੋ ਤੁਸੀਂ? ਠੀਕ ਆ। ਤੁਹਾਡਾ ਨਾਮ ਕੀ ਆ?
ਤੁਹਾਨੂੰ ਕਿਤੇ ਨਹੀਂ ਲੈ ਕੇ ਚੱਲੇ, ਤੁਹਾਨੂੰ ਇੱਥੇ ਮੋਰਿੰਡੇ ਲੈ ਕੇ ਆਏ ਆ। ਮੋਰਿੰਡੇ,
ਕਿੱਥੇ ਜਾਣਾ ਹੈ?
ਮੋਰਿੰਡੇ ਆਏ ਆ, ਮੋਰਿੰਡੇ।
ਘਰ ਆਪਣੇ ਮੋਰਿੰਡੇ ਘਰ।
ਤੁਸੀਂ ਬਿਮਲਾ ਕੋਲੇ ਜਾਣਾ? ਬਿਮਲਾ ਕੋਲੇ ਹੈ? ਇੱਕ ਮਿੰਟ, ਬਿਮਲਾ ਕੋਲੇ ਜਾਣਾ? ਬਿਮਲਾ ਕੋਲੇ ਮੋਰਿੰਡੇ ਜਾਣਾ ਹੈ?
ਹਾਂ ਮਾਂ, ਹਾਂ ਮਾਂ, ਹਾਂ,
ਹਾਂ,
ਪੈ ਜਾ ਪੈ
ਭੈਣੇ ਪਿੱਛੇ
ਪੈ ਜਾ, ਪੈ ਜਾ, ਪੈ ਜਾ, ਪੈ ਜਾ, ਹਾਂ ਪੈ ਜਾ।
ਪਾ ਲੈ, ਪਾ ਲੈ।
ਪਿੱਛੇ ਪਿੱਛੇ ਲਾ ਦੋ, ਕੋਈ ਨਾ, ਪਿੱਛੇ ਲਾ ਦੋ।
ਕੋਈ ਨੀ, ਕੋਈ ਨੀ, ਕੋਈ ਨੀ।
ਹਾਂ ਮਾਂ, ਕਿੱਥੇ ਜਾਣਾ? ਮੋਰਿੰਡੇ ਜਾਣਾ? ਮੋਰਿੰਡੇ ਜਾਣਾ
ਵਾਹਿਗੁਰੂ।
ਕਿ ਬਿਮਲਾ ਕੋਲੇ ਜਾਣਾ ਵਾ? ਪੰਚਕੂਲੇ ਮਾਂ, ਪੰਚਕੂਲੇ ਜਾਣਾ? ਉਧਰੋਂ ਪਰਿਵਾਰ ਚੋਂ ਆਇਆ ਜੀ ਕੋਈ? ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਤੁਹਾਡੇ ਕੀ ਲੱਗਦੇ ਨੇ ਜੀ?
ਉਧਰ ਨੂੰ ਆ ਜਾਣਾ ਇਹਨਾਂ ਨੂੰ।
ਅੱਛਾ, ਤੁਸੀਂ ਬੇਟੀ ਹੋ ਉਹਨਾਂ ਦੇ। ਬਿਮਲਾ ਭੈਣ, ਤੁਹਾਡੇ ਨਾਲ ਹੀ ਗੱਲ ਹੋ ਰਹੀ ਸੀ?
ਆਜੋ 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 ਆਜੋ, ਅੱਗੇ ਅੱਗੇ ਹੋ ਜਾਓ, ਅੱਗੇ ਹੋ ਜਾਓ, ਕੋਲ ਹੋ ਜਾਓ।
ਠੀਕ ਹੈ, ਸ਼ੁਕਰੀਆ ਭੈਣੇ। ਪਹਿਲਾਂ ਤਾਂ ਤੁਸੀਂ ਆਪਰੇਸ਼ਨ ਕਰਾਇਆ, ਸੌਰੀ ਤੁਹਾਨੂੰ ਵਿੱਚੋਂ ਆਉਣਾ ਪਿਆ, ਮਾਫੀ ਮੰਗਦੇ ਹਾਂ। ਪਰ ਮੈਂ ਤੁਹਾਡੇ ਤੋਂ ਇੱਕ ਉਮੀਦ ਕਰਦਾ ਸੱਚ ਦੀ। ਤੁਹਾਨੂੰ ਤੁਹਾਡੀ ਮਾਂ ਦੇ ਨਾਲ ਕਿੱਦਾਂ ਦਾ ਲੱਗਦਾ ਵਿਹਾਰ? ਠੀਕ ਸੀਗਾ? ਤੁਸੀਂ ਲੈ ਕੇ ਗਏ ਹੋ, ਵਾਲ ਕੱਟੇ ਹੋਏ ਆ ਮਾਂ ਦੇ, ਮੂੰਹ ਤੇ ਸੱਟਾਂ।
ਨਹੀਂ, ਦੇਖੋ, ਜਦੋਂ ਅਸੀਂ ਆਂਦੇ ਸੀ ਉਦੋਂ ਤਾਂ ਠੀਕ ਹੀ ਸੀਗਾ ਜਦ ਆਂਦੇ।
ਹਾਂਜੀ, ਨਹੀਂ ਹੁਣ ਹੁਣ
ਮੈਂ ਪਿਛਲੇ ਸੰਡੇ ਵੀ ਪਿਛਲੇ ਸੰਡੇ ਵੀ ਆ ਕੇ ਗਈ ਹਾਂ, ਉਦੋਂ ਵੀ ਠੀਕ ਸੀ, ਮੇਰੇ ਸਾਹਮਣੇ ਤਾਂ ਠੀਕ ਸੀਗਾ ਜਿਹੜੀ ਗੱਲ।
ਜੀ। ਅੱਛਾ ਜੀ,
ਕੱਲ੍ਹ ਮੈਨੂੰ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਹਾਂ, ਇੱਦਾਂ ਗੜਬੜ ਹੋਈ ਹੈ ਕੋਈ।
ਕੀ ਪਤਾ ਲੱਗਿਆ ਜੀ?
ਮੈਨੂੰ ਕੁਛ ਨਹੀਂ ਦਿਖਾਇਆ, ਵੀਡੀਓ ਤੁਸੀਂ ਕਿਸੇ ਨੇ ਭੇਜੀ ਅੱਜ, ਉਹ ਵੀ ਉਹ ਵੀ ਮੈਨੂੰ ਮੇਰੇ ਬੇਟੇ ਨੇ ਕਹਿਤਾ ਸੀ ਕਿ ਤੁਸੀਂ ਨਹੀਂ ਦੇਖਣੀ, ਇਹ ਤੁਹਾਡੇ ਤੋਂ ਨਹੀਂ ਦੇਖੀ ਜਾਣੀ।
ਹੂੰ, ਮੈਂ ਭੇਜੀ ਸੀ। ਹੂੰ,
ਮਤਲਬ ਉਹ ਰਾਤ
ਤੁਸੀਂ ਦੇਖੋ ਵੀ ਤੁਸੀਂ ਦੇਖ ਵੀ ਨਹੀਂ ਸਕਦੇ ਹੋ ਵੀਡੀਓ।
ਉਹ ਕਹਿੰਦੇ ਵੀ ਤੁਸੀਂ ਅਹ, ਵੀ ਕੱਲ੍ਹ ਮੈਨੂੰ ਕਹਿ ਗਿਆ, ਮੰਮੀ ਮੈਂ ਚੱਲਿਆ ਤੇ ਮਾਮਾ ਜੀ ਨਾਲ ਚੱਲਿਆ, ਮੇਰੇ ਚਾਚੇ ਦੇ ਮੁੰਡੇ ਨਾ ਉੱਥੇ, ਮੈਂ ਉਹਦੇ ਨਾਲ ਆ ਕੇ ਉਹ ਲੈ ਗਿਆ।
ਭੈਣੇ, ਤੁਹਾਨੂੰ ਜਨਮ ਦਿੱਤਾ ਇਸ ਮਾਂ ਨੇ, ਹਨਾ? ਦੇਖੋ, ਅੱਜ ਤੁਸੀਂ ਪਰਦਾ ਭਰਾ ਵਾ, ਚਲੋ ਤੁਹਾਡਾ ਭਰਾ ਪਿੱਛੇ ਅਸੀਂ ਵੀ ਨਹੀਂ ਚਾਹੁੰਦੇ ਵੀ ਤੁਸੀਂ ਉਹਦੇ ਵਿਰੋਧ 'ਚ ਖੜੇ ਹੋ, ਤੁਹਾਨੂੰ ਹੱਕ ਆ ਪਰਦਾ ਪਾਉਣ ਦਾ।
ਨਹੀਂ, ਅਸੀਂ ਦੇਖਿਆ ਵੀ ਨਹੀਂ ਆਪਣੇ ਐਵੇਂ, ਮੈਂ ਝੂ- ਮੈਂ ਝੂਠ ਨਹੀਂ ਬੋਲਦੀ, ਮੈਂ ਆਪਣੇ ਅੱਖਾਂ ਅੱਖਾਂ ਨਾਲ ਨਹੀਂ ਉੱਥੇ ਦੇਖਿਆ ਕੁਛ ਵੀ ਕਦੇ ਸਾਡੇ ਸਾਹਮਣੇ ਉਹਨੇ ਕੁਛ ਕੀਤਾ।
ਤੁਹਾਨੂੰ ਅਸੀਂ ਦਿਖਾਇਆ, ਤੁਸੀਂ ਵੀਡੀਓ ਦੇਖ, ਤੁਸੀਂ ਵੀਡੀਓ ਦੇਖ ਵੀ ਨਹੀਂ ਸਕਦੇ,
ਹਾਂ, ਪਿੱਛੋਂ ਕੁਛ ਵੀ ਕਰਦੇ ਹੋਣਗੇ, ਮੈਂ ਕਹਿ ਨਹੀਂ ਸਕਦੀ।
ਤੁਸੀਂ ਵੀਡੀਓ ਦੇਖ ਵੀ ਨਹੀਂ ਸਕਦੇ। ਤੁਸੀਂ ਆਪ ਕਹਿੰਦੇ ਵੀ ਤੁਹਾਡਾ ਬੇਟਾ ਕਹਿੰਦਾ ਤੁਸੀਂ ਨਾ ਦੇਖਿਓ, ਮਤਲਬ ਸੋਚ ਕੇ ਦੇਖੋ ਵੀ ਕੀ ਹੋਊ ਉਹਦੇ 'ਚ, ਤੁਹਾਡੀ ਮਾਂ ਨੇ ਕੀ ਹਾਲ ਕੀਤਾ ਹੋਊ।
ਹਾਂ, ਵੀ ਤੁਸੀਂ ਨਹੀਂ ਦੇਖਣੀ ਹੈ।
ਆ ਮੂੰਹ ਤੇ ਪਏ ਹੋਏ ਨੀਲ ਆਪਣੇ ਆਪ 'ਚ ਬਿਆਨ ਕਰਦੇ ਆ ਮਾਤਾ ਦੇ। ਇੱਥੇ ਐਦਾਂ ਮੂੰਹ ਤੇ ਚਪੇੜਾਂ ਮਾਰਦੀ ਸੀ ਉਹ।
ਅੱਗੇ ਆ ਉਰੇ ਲੱਗੇ ਵਿਆਹ ਦੇ। ਆ ਦੇਖੋ ਇੱਥੇ, ਆ ਦੇਖੋ, ਆ ਦੇਖੋ।
ਇਹ ਵੈਸੇ ਮੈਨੂੰ ਇਹ ਕਿਹਾ ਸੀ ਸੱਤਾਂ ਪਿੱਛੇ, ਕਹਿੰਦੀ ਦੀਦੀ ਮੰਮੀ ਨਾ ਗਿਰ ਗਈ ਤੇ ਠੋਡੀ ਤੇ ਸੱਟ ਲੱਗੀ ਹੈ।
ਹੂੰ। ਮੈਂ ਤੁਸੀਂ ਜੇ ਵੀਡੀਓ ਦੇਖੋਗੇ ਤੁਹਾਨੂੰ ਪਤਾ ਲੱਗ ਜੂ ਵੀ ਇਹ ਸੱਟ ਕਿਹਦੀ ਆ।
ਕਿੰਨਾ ਕਿੰਨਾ ਰੌਲਾ ਪਾਉਂਦੀ ਸੀ।
ਵੀਡੀਓ 'ਚ ਆਪ ਹੀ ਤੁਹਾਨੂੰ ਪਤਾ ਲੱਗ ਜੂ ਵੀ ਇਹ ਸੱਟ ਕਾਹਦੀ ਆ। ਇੱਥੇ ਢਿੱਡ 'ਚ ਇਹਦੀ ਜ਼ੋਰ-ਜ਼ੋਰ ਦੀ ਪਈ ਦੇ ਮੁੱਕੇ ਮਾਰਦੀ ਆ, ਢੂਈ ਤੇ ਪਿੱਛੇ ਮੁੱਕੇ ਮਾਰ ਰਹੀ ਆ, ਮੂੰਹ 'ਚ ਬੁਰਕੀ ਪਾਈ, ਨਾਲ ਹੀ ਥੱਪੜੇ, ਤੈੜ ਤੈੜ ਥੱਪੜ ਮਾਰ ਰਹੀ ਹੈ ਮੂੰਹ ਤੇ ਉਹ। ਤੇ ਇਹ ਹੱਥ ਜੋੜਦੀ ਆ, ਏਦਾਂ ਹੱਥ ਜੋੜੀ ਜਾਂਦੀ ਆ ਤੇ ਉਹ ਹੱਥ ਜੋੜਦੀ ਤੇ ਵੀ ਮਾਰੀ ਜਾਂਦੀ ਆ। ਨਹੀਂ, ਇਹ ਮੁਹੱਲਾ ਤਾਂ ਕੋਈ ਦੁਸ਼ਮਣ ਥੋੜੀ ਆ ਉਹਨਾਂ ਦਾ। ਜਿਹੜੇ ਮੁਹੱਲੇ ਦੇ ਲੋਕਾਂ ਨੇ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ, ਇਸ ਮਾਂ ਦਾ ਇਹ ਹਾਲ ਦੇਖ ਕੇ ਕੀਤਾ। ਦੇਖੋ, ਹੱਥ ਘੁੱਟ-ਘੁੱਟ ਕੇ ਹੱਕ ਨਾਲ ਲਾਈ ਜਾਂਦੀ ਹੈ। ਇਹਨੂੰ ਪਿਆਰ ਹੀ ਚਾਹੀਦਾ, ਹੋਰ ਅਸੀਂ ਸਾਨੂੰ ਤਾਂ ਜਾਣਦੀ ਵੀ ਨਹੀਂ ਹੋਵੇ ਅਸੀਂ ਕੌਣ ਆ। ਬਸ ਇਹ ਬੁੜਿਆਂ ਨੂੰ ਕੀ ਚਾਹੀਦਾ? ਤੁਸੀਂ ਵੀ ਬਜ਼ੁਰਗ ਹੋ ਹੁਣ ਇਸ ਟਾਈਮ, ਹਨਾ? ਹੋਰ ਪੰਜਾਂ ਸੱਤਾਂ ਸਾਲਾਂ ਨੂੰ ਆਪਾਂ ਵੀ ਇਹਨਾਂ ਦੀ ਉਮਰ 'ਚ ਚਲੇ ਜਾਣਾ ਹੋਰ, ਹਨਾ? ਤੇ ਕੱਲ ਨੂੰ ਆਪਣੇ ਨਾਲ ਕੋਈ ਇਦਾਂ ਕਰੇ ਮਾਂ, ਫੇਰ ਭੈਣ ਮੇਰੀਏ।
ਅੱਜ ਤੁਸੀਂ ਜਾਇਜ਼ ਆ, ਮੈਂ ਤੁਹਾਡੀ ਗੱਲ, ਤੁਸੀਂ ਆਪਦੇ ਭਰਾ ਦੀ ਹਾਮੀ ਭਰਦੇ ਹੋ, ਭਰ ਲਓ।
ਨਹੀਂ, ਮੈਂ ਜਿਹੜੀ ਮੈਂ ਮਤਲਬ ਮੇਰੇ ਸਾਹਮਣੇ ਸ- ਤੁਹਾਨੂੰ ਵੀ ਪਤਾ ਭੈਣ, ਬਸ ਮੇਰੇ ਸਾਹਮਣੇ ਮੇਰੇ ਸਾਹਮਣੇ ਵੀ ਐਫ ਡੀ ਹੋਈ, ਮੈਂ ਆਂਦੀ ਤੇ ਦੋ ਤਿੰਨ ਘੰਟੇ ਆਈ ਬੈਠੀ।
ਜ਼ਰੂਰ ਸਾਹਮਣੇ ਕੌਣ ਕੁੱਟੂਗਾ? ਸਾਹਮਣੇ ਕੌਣ ਕੁੱਟੂਗਾ? ਮੈਂ ਉਹੀ ਕਹਿੰਦਾ ਵੀ ਸਾਹਮਣੇ ਕੌਣ ਕੁੱਟੂ? ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਇਹਦੇ ਨਾਲ ਕੁੱਟਮਾਰ ਹੋ ਰਹੀ ਆ, ਇੱਕ ਮਹੀਨੇ ਤੋਂ ਵੀ ਵੱਧ ਹੋ ਗਿਆ ਸਮਾਂ। ਮੂੰਹੋਂ ਮੂੰਹੀ ਲੋਕ ਦੱਸੀ ਜਾਂਦੇ ਆ, ਸਾਰਾ ਮਹੱਲਾ ਦੱਸਦਾ ਵਾ, ਬਸ ਸਿਰਫ ਇਸ ਕਰਕੇ ਸਾਹਮਣੇ ਨਹੀਂ ਆ ਰਿਹਾ, ਅਗਲਾ ਕਹਿੰਦਾ ਸਾਡੀ ਦੁਸ਼ਮਣੀ ਪੈ ਜਾਊ।
ਸ਼ਿਵਰਾਤਰੀ ਦੇ ਦਿਨ ਦੋ ਦਿਨ ਕੁੱਟੇ ਹੋਏ ਮਹੱਲੇ ਸਾਰੇ ਕਹਿੰਦੇ ਇਹ ਤੁਸੀਂ ਕਿਹੜਾ ਰੋਜ਼ ਆਉਂਦੇ ਪੰਜ
ਲਓ,
ਹਾਂ, ਅਸੀਂ ਤਾਂ ਮੈਂ ਪਹਿਲਾਂ ਹੀ ਕਿਹਾ ਵੀ ਹਫ਼ਤੇ ਦਸ ਦਿਨ
ਮਿੰਟ
ਤੁਹਾਡੇ ਸਾਹਮਣੇ ਕਹੀ ਜਾਂਦੀ ਹੈ, ਦੇਖੋ ਭੈਣ।
ਬਾਅਦ, ਪੰਦਰਾਂ ਦਿਨ ਬਾਅਦ ਕਦੇ ਆ ਗਏ।
ਇੱਕ ਮਿੰਟ ਜਿਹੜਾ ਕੋਈ ਲੰਘਦਾ ਪਤਾ ਲੱਗਦਾ ਕਿਉਂ ਨਹੀਂ? ਤੁਸੀਂ ਤਾਂ ਦੂਰ ਤੋਂ ਚੱਲ ਕੇ ਆਉਣਾ, ਮਹੱਲੇ ਵਾਲੇ ਸਾਰੇ ਕੋਈ ਕੋਈ ਗਵਾਹੀ ਦਿੰਦਾ, ਡਰਦਾ ਮਾਰਦਾ ਨਹੀਂ ਦਿੰਦਾ, ਸਾਨੂੰ ਵੀ ਗਾਲਾਂ ਕੱਢੋਗੇ।
ਹੂੰ ਸਾਰੇ ਸ਼ਹਿਰ 'ਚ ਵੀਡੀਓ ਗਈ ਹੋਈ ਹੈ ਜੀ।
ਹਾਂ, ਸਕੂਲ
ਆਹ ਸਭ ਤੋਂ ਪਹਿਲਾਂ ਐਮਸੀ ਸਾਹਿਬ ਉਹਨਾਂ ਕੋਲੇ, ਸਾਰਿਆਂ ਕੋਲੇ ਵੀਡੀਓ ਆ। ਉਹ ਖੜੇ ਨੇ ਰਾਜੀ ਬਾਈ ਜੀ ਐਮਸੀ ਨੇ, ਉਹਨਾਂ ਕੋਲੇ ਵੀਡੀਓ ਗਈ ਹੋਈ ਆ।
ਹਾਂ ਬੀਬੀ।
ਇਹਨਾਂ ਨੂੰ ਹੋ ਗਿਆ ਡਿਮੈਂਸ਼ੀਆ, ਇਹਨਾਂ ਨੂੰ ਹੁਣ ਇਸ ਟਾਈਮ ਸੋਝੀ ਨਹੀਂ ਕੋਈ, ਬ੍ਰੇਨ ਦੇ ਸੈੱਲ ਟੁੱਟ ਗਏ, ਇਹਨਾਂ ਨੂੰ ਨਹੀਂ ਪਤਾ ਕੌਣ ਆ, ਕਿਸੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ।
ਦਿਮਾਗ ਤੇ ਹੋ ਦਿਮਾਗ ਦਿਮਾਗ ਤੇ ਸੈੱਲ।
ਇਹਨਾਂ ਨੂੰ ਤਾਂ ਆਪਣੇ ਮਲ ਮੂਤਰ ਦਾ ਵੀ ਨਹੀਂ ਪਤਾ ਲੱਗ ਰਿਹਾ ਇਸ ਟਾਈਮ। ਤੁਸੀਂ ਡਾਈਪਰ ਲੱਗਿਆ ਤੁਹਾਨੂੰ ਵੀ ਪਤਾ। ਜਦੋਂ ਇਸ ਕੰਡੀਸ਼ਨ 'ਚ ਬੰਦਾ ਚਲੇ ਜਾਵੇ ਫਿਰ ਉਹਦੀ ਗਲਤੀ ਕਸੂਰ ਥੋੜੀ ਹੁੰਦਾ ਕੋਈ ਵੀ, ਜੇ ਉਹਨੇ ਲੈਟਰਨ ਕੱਢ ਕੇ ਕੰਧਾਂ ਨੂੰ ਲਾਤੀ।
ਆਪਾਂ ਆਪਣੀ ਸੱਸ ਸਹੁਰੇ ਸੇਵਾ ਨਹੀਂ ਕਰਦੇ, ਇੱਕ ਲੱਖ ਆਪਾਂ ਕਰਦੇ ਨੂੰ ਕਿਆ ਨਹੀਂ ਕਰਦੇ? ਪਹਿਲੇ ਦੱਸੋ, ਜਾਇਦਾਦ ਲੈ ਕੇ ਕਿਆ ਕਰੂਗੀ?
ਮਹੱਲੇ ਵਾਲੇ ਦੱਸਦੇ ਆ, ਲੱਤਾਂ ਨਾਲ ਤੁਹਾਡੇ ਭਰਾ ਨੇ ਕੁੱਟੀ ਲੱਤਾਂ ਨਾਲ।
ਤੁਸੀਂ ਤਾਂ ਦਸ ਮਿੰਟ ਵਾਸਤੇ ਆਉਣਾ, ਕਿਹੜਾ ਨਹੀਂ ਕਰੂਗਾ?
ਉਦੋਂ ਮੁੜ ਕੇ ਤੁਰਨੋਂ ਹਟ ਗਈ, ਉਦੋਂ ਪਹਿਲਾਂ ਤੁਰਦੀ ਸੀ ਇਹ, ਉਦੋਂ ਦੀ ਤੁਰਨੋਂ ਹਟੀ ਆ। ਤੇ ਆਹ ਜਿਹੜੀ ਵੀਡੀਓ ਤੁਹਾਨੂੰ ਭੇਜੀ ਹੈ, ਤੁਸੀਂ ਨਹੀਂ ਦੇਖ ਸਕਦੇ, ਅਲੱਗ ਗੱਲ ਆ। ਇੱਕ ਤਾਜ਼ੀ ਵੀਡੀਓ ਕੱਲ੍ਹ ਦੀ, ਤੁਸੀਂ ਸੋਚੋ ਵੀ ਅੱਜ ਹੀ ਇਹਨੇ ਮਾਰਿਆ ਤੇ ਅੱਜ ਹੀ ਜਦੀ ਵੀਡੀਓ ਕਿਵੇਂ ਬਣ ਜੂਗੀ। ਲੋਕਾਂ ਨੇ ਦੇਖਿਆ ਪਹਿਲਾਂ ਦਸ ਵੀਹ ਦਿਨ ਲਗਾਤਾਰ ਜਦੋਂ ਕੁੱਟ ਪੈਂਦੇ, ਫਿਰ ਉਹਨਾਂ ਨੇ ਵੀਡੀਓ ਬਣਾਈ। ਇੱਕ ਅੱਧੀ ਵਾਰੀ ਹੁੰਦਾ ਬਾਹਰ ਹੀ ਲੈ ਕੇ ਕੈਮਰੇ ਥੋੜੀ ਖੜੇ ਹੁੰਦੇ ਗੇਟਾਂ ਤੇ ਲੋਕ ਵੀ ਜਦੀ ਵੀਡੀਓ ਬਣਾ ਲੈਣਗੇ। ਤੁਹਾਡੀ ਇਹ ਮਾਂ, ਤੁਹਾਨੂੰ ਇਹਨੇ ਜਨਮ ਦਿੱਤਾ, ਤੁਸੀਂ ਵੀ ਮਾਂ ਵਾ ਖੁਦ, ਤੁਹਾਡੇ ਵੀ ਬੱਚੇ ਆ। ਦੇਖੋ ਇਹਨੂੰ ਕੀ ਚਾਹੀਦਾ ਹੋਰ ਆ। ਆ ਖੜੇ ਨੇ ਬਾਈ ਜੀ। ਹਾਂਜੀ ਜੀਤ ਸਿੰਘ ਜੀ ਦੱਸੋ।
ਉਹ ਤਾਂ ਹੁਣ ਹੁਣ ਕਿਆ ਕਹਿ ਸਕਦੇ ਹਾਂ ਜੀ, ਹੁਣ ਅਸੀਂ ਦੁਸ਼ਮਣੀ ਪਾਉਣੇ ਵਾਲਾ ਕੰਮ ਹੈ ਭਾਈ। ਜੇ ਅਸੀਂ ਕਹੇ ਦੁਸ਼ਮਣੀ ਪੈਂਦੀ ਹੈ, ਉਹ ਤਾਂ ਤਿਆਰ ਹੈ, ਦੁਸ਼ਮਣੀ ਵਾਸਤੇ ਤਿਆਰ ਹੈ।
ਦੁਸ਼ਮਣੀ ਪੈਂਦੀ ਪੈ ਜਵੇ ਜੀ, ਜਿਹੜੀ ਹੈਗੀ ਸੱਚ ਦੱਸਣਾ ਚਾਹੀਦਾ।
ਦੁਸ਼ਮਣੀ ਤਾਂ ਪੈ ਗਈ, ਮੈਂ ਸਭ ਦੇ ਸਾਹਮਣੇ ਕਹਿ ਦਿੰਦਾ ਵੀ ਦੁਸ਼ਮਣੀ ਤਾਂ ਪੈ ਗਈ ਉਹਨਾਂ ਦੀ।
ਹੂੰ
ਰੋਜ਼ ਲੰਘਦੇ।
ਨਹੀਂ ਹੁਣ ਤੁਸੀਂ ਦੱਸੋ, ਮਾਤਾ ਨੂੰ ਮਾਰਦੇ ਸੀ ਕਿ ਨਹੀਂ?
ਮੇਰੇ ਉਹਨਾਂ ਨੂੰ ਤਾਂ ਮੇਰੇ ਪਰ ਹੁਣ ਅਟੈਕ ਕਾਨੂੰਨ ਦਾ ਬਹੁਤ ਉਹ ਹੈ।
ਮਾਤਾ ਨੂੰ ਕੁੱਟਦੇ ਸੀ ਜਾਂ ਨਹੀਂ ਤੁਹਾਡੇ ਸਾਹਮਣੇ?
ਮੈਂ ਮੇਰੇ ਮੇਰੇ ਸਾਹਮਣੇ ਮੈਂ ਕੋਈ ਝੂਠ ਥੋੜਾ ਬੋਲਿਆ, ਨੂੰ ਆਉਂਦੇ ਹੀ ਦੱਸਿਆ।
ਹੁਣ ਤੁਸੀਂ ਦੱਸੋ, ਇਹ ਮੈਂ ਇੱਥੇ ਇਹਨਾਂ ਦੀ ਵੀ ਗਲਤੀ ਗਿਣਦਾ ਵੀ ਉਦੋਂ ਦੇ ਚੁੱਪ ਆਏ ਵੀ ਸਾਰੇ ਡਰਦੇ ਸੀ।
ਉਦੋਂ ਡਾਕਟਰ ਆਇਆ, ਉਹ ਡਾਕਟਰ ਹੁਣ ਘਰ ਜੇ ਅਸੀਂ ਘਰ ਦੇ ਵਿੱਚ ਕਰਨੇ ਆ ਜੀ, ਫਿਰ ਸਾਡਾ ਅਗਲਾ ਕਹਿੰਦਾ ਵੀ ਤੂੰ ਆਇਆ ਉਹ ਫੜਿਆ ਐ ਕੁੱਕੜੀ ਕੇ ਮੰਜੀ ਪਰ ਸਿੱਟੀ ਆ। ਡਾਕਟਰ ਆਇਆ ਸੀਗਾ, ਕਹਿੰਦੀ ਦਵਾਈ ਦਵਾਉਣੀ ਆ, ਇਹ ਚੀਕਦੇ ਸੀਗੇ। ਮੈਂ ਪੈਰੀਂ ਹੱਥ ਲਾਏ ਆ, ਮੈਨੂੰ ਆਸ਼ੀਰਵਾਦ ਦਿੱਤਾ, ਮੈਂ ਝੂਠ ਨਹੀਂ ਬੋਲ, ਮੈਨੂੰ ਆਸ਼ੀਰਵਾਦ ਦਿੱਤਾ ਕੁੱਕੂ, ਮੈਨੂੰ ਆਪ
ਆਸ਼ੀਰਵਾਦ ਤਾਂ ਹਰ ਇੱਕ ਨੂੰ ਦਿੰਦੀ ਹੈ।
ਹੂੰ
ਕਿਹਾ, ਕਹਿੰਦੀ ਕੁੱਕੂ ਰਾਜੀ। ਮੈਂ ਕਿਹਾ ਜਦੇ ਇਹ ਕੋਲੇ ਖੜੇ ਸੀ, ਮੈਂ ਅੱਖਾਂ ਭਰ ਕੇ ਫੇਰ ਆਪਣੇ ਘਰ ਨੂੰ ਚਲੇ ਗਿਆ। ਮੈਂ ਜੇ ਕੋਈ ਕਹਿੰਦੇ ਆ ਤਾਂ ਆਪਾਂ ਹਾਂ।
ਹਾਂ ਮਾਂ, ਮਾਂ ਆਸ਼ੀਰਵਾਦ ਦਿੱਤਾ ਸੀ ਤੂੰ?
ਹੁਣ ਵੀ ਦਊਗੀ।
ਆਸ਼ੀਰਵਾਦ ਦੇ ਦੇ, ਆਸ਼ੀਰਵਾਦ ਦੇ ਦੇ ਮਾਂ। ਆ ਦੇਖੋ ਹੁਣ ਆਹ ਚੀਜ਼ ਦਾ ਨੀਲ ਤੈਨੂੰ ਕੀ ਲੱਗਦਾ ਕਾਹਦੇ ਨਾਲ ਪਿਆ ਹੋ?
ਗਿਰ ਕੇ ਤੇ ਇੰਨਾ ਨੀਲ ਥੋੜਾ ਪੈ
ਆਹ ਹੱਥ ਤੇ ਨੀਲ ਕਿਵੇਂ ਪਿਆ ਹੋ?
ਇੰਨੇ
ਮਾਰ ਮਾਰ ਕੇ।
ਦੇਖੋ, ਰੱਬ ਨੂੰ ਜਾਨ ਦੇਣੀ ਹੈ ਭੈਣੇ।
ਦੇਖ।
ਇੱਕ ਦਿਨ ਤੁਸੀਂ ਅੱਜ ਵੀ ਨਾ ਜੇ ਬੋਲੇ ਨਾ, ਫਿਰ ਤੁਹਾਡੇ ਤੋਂ ਵੀ ਮਾੜਾ ਕੋਈ ਨਹੀਂ ਇਸ ਟਾਈਮ। ਜੇ ਹੁਣ ਵੀ ਨਾ ਤੁਸੀਂ ਬੋਲੇ, ਅਸੀਂ ਤਾਂ ਛੱਡ ਕੇ ਚਲੇ ਜਾਵਾਂਗੇ, ਸਾਰਿਆਂ ਨੇ ਘਰੋਂ ਘਰੀ ਚਲੇ ਜਾਣਾ।
ਸਭ ਨੇ ਫੇਰ
ਮਾਂ ਤੁਹਾਡੀ ਆ।
ਹਾਂ।
ਦੇਖੋ ਕਿੱਡਾ ਨੀਲ ਪਿਆ ਹੋਇਆ ਆਹ, ਕਿੱਡਾ ਨੀਲ ਪਿਆ ਹੋਇਆ। ਇਹ ਤਾਂ ਹਜੇ ਘਟ ਗਏ।
ਉਹ ਕਰਨ ਸਾਰ ਥੋੜਾ ਪੁੱਤ ਨੀਲ ਪੈ ਜਾਣਗੇ, ਲੱਤ ਬਾਂਹ ਤੇ ਬੱਚੇ ਬੱਜੂ ਮੂੰਹ ਤੇ ਥੋੜਾ ਪੈ ਜਾਣਗੇ।
ਫਿਰ ਇਹਦੇ ਕਿਤੇ ਕੰਨ ਖਾਲੀ ਰੱਖੇ ਸੀ ਮਾਂ ਦੇ ਰਹੇ ਸੀ ਪਹਿਲਾਂ ਸਾਰੀ ਉਮਰ, ਇਹਦੇ ਕੰਨਾਂ ਚੋਂ ਵੀ ਲਾ ਲਈਆਂ।
ਮੈਨੂੰ ਫੋਨ ਤੇ ਦੱਸਿਆ ਸੀ ਕਿ ਇੱਕ ਵਾਲੀ ਗਿਰ ਗਈ ਤੇ ਉਹ ਕਿੰਨੀ ਦੇਰ ਬਾਅਦ ਲੱਭੀ।
ਮਰਨ ਤੋਂ ਬਾਅਦ ਲਾ ਲੈਂਦੀਆਂ।
ਹਾਂ, ਪਹਿਲਾਂ ਪਾ ਬਣਾ ਕੇ ਪਾ ਦਿੰਦੇ ਫਿਰ ਕੀ ਬਥੇਰਾ ਪੈਸਾ।
ਔਰ ਮੈਨੂੰ ਫੋਨ ਤੇ ਇੰਨੀ ਗੱਲ ਦੱਸੀ ਸੀ ਜਿਹੜੀ ਮੈਨੂੰ ਦੱਸੀ ਹੈ ਕਿ ਇੱਕ ਵਾਲੀ ਇਹਦੀ ਗਿਰ ਗਈ ਸੀਗੀ, ਫਿਰ ਉਹ ਗਟਰ ਦੇ ਉਹਦੇ ਤੇ ਮੁਰੇ।
ਹੋਰ ਕੀ ਹੁੰਦਾ, ਕੀ ਚਾਹੀਦਾ ਬੁੜੀਆਂ ਨੂੰ? ਆਹੀ ਹੁੰਦਾ ਭੈਣ ਮੇਰੀ।
ਮੈਂ ਲੰਘਦਾ ਮਹੱਲੇ ਚ ਨੂੰ, ਮੈਂ ਇਹਨਾਂ ਦੇ ਪੈਰੀ ਹੱਥ ਲਾ ਕੇ ਜਾਂਦਾ ਤਾਂ ਮੈਨੂੰ ਪੰਜਾਹ ਸ਼ੀਸ਼ਾ ਦਿੰਦੀ ਸੀ।
ਹੋਰ ਇਹਨੇ ਹੂੰ ਤੇ ਉਹਨਾਂ ਨੂੰ ਕਿੰਨੀਆਂ ਦਰਸੀਸਾਂ ਦਿੱਤੀ ਹੋਊ। ਜਿਹੜਾ ਆਪਾਂ ਅੱਜ ਕੱਟ ਬੰਨੀ ਖੜੇ ਆ, ਆਪਾਂ ਕੱਟ ਕਾਹਤੋਂ ਬੰਨੇ? ਇਹਦੀਆਂ ਦਰਸੀਸਾਂ ਨੇ। ਇਹ- ਇਹਦੀ ਦਰਸੀਸ ਸੁਣੀ ਗਈ ਆ।
ਫੜ ਕੇ ਆਏ ਪੜੋਸ ਦੀ।
ਅਸੀਂ ਲੁਧਿਆਣੇ ਤੋਂ ਆ ਗਏ ਇਹਦੀ ਦਰਸੀਸ ਕਰਕੇ। ਆ ਸਾਰੇ ਪੱਤਰਕਾਰ ਖੜੇ ਨੇ, ਐਮਸੀ ਖੜੇ ਨੇ, ਆ ਲੋਕ ਖੜੇ ਨੇ। ਜਿਹੜੇ ਲੋਕ ਉਹਦੀ ਇੱਜ਼ਤ ਕਰਦੇ ਸੀ, ਅੱਜ ਉਹੀ ਥੂ ਥੂ ਕਰਦੇ ਆ। ਗੱਲ ਹੁਣ ਭੈਣੇ ਤੇਰੇ ਬੋਲਣ ਦੀ ਆ ਵੀ ਹੁਣ ਕੀ ਕਰਨਾ, ਹੁਣ ਦੱਸ ਕੀ ਕਰਨਾ।
ਮੈਂ ਦੱਸੋ ਕੀ, ਮੈਂ ਤਾਂ ਤੁਸੀਂ ਕਹੋ ਮੈਂ ਤਾਂ ਲੈ ਜਾਂਦੀ ਹਾਂ।
ਨਹੀਂ, ਐਂਡ ਤੱਕ ਸਾਂਭਣੀ ਪਊ, ਅਖੀਰ ਤੱਕ ਇਹੀ ਸਾਂਭਣੀ ਪਊ ਤੁਹਾਨੂੰ। ਜ਼ਿੰਮੇਵਾਰੀ ਪੂਰੀ ਚੱਕਣੀ ਪੈਣੀ ਹੈ ਦਸਾਂ ਦਿਨਾਂ ਦੀ। ਨਹੀਂ
ਥੋੜਾ ਫਿਰ ਭੇਜੋਗੇ ਤੁਸੀਂ?
ਦੁਬਾਰਾ ਨਹੀਂ। ਹਾਂ, ਹੁਣ ਸਾਨੂੰ ਜਵਾਬ ਦੇ ਦਿਓ, ਅਸੀਂ ਉੱਥੇ ਆਸ਼ਰਮ ਚ ਲੈ ਜਾਂਦੇ ਆ, ਸੇਵਾ ਵੀ ਕਰਾਂਗੇ, ਸੰਭਾਲ ਵੀ ਕਰਾਂਗੇ।
ਦਸ ਦਿਨ
ਜੇ ਆਸ਼ਰਮ ਨਹੀਂ ਭੇਜਣਾ, ਫਿਰ ਮਨ ਬਣਾਓ, ਘਰੇ ਗੱਲ ਕਰੋ।
ਫਿਰ ਤੁਸੀਂ ਮਨ ਬਣਾ ਕੇ
ਆਹ ਬਾਈ ਕਹਿੰਦਾ ਮੈਨੂੰ ਦੇ ਦਿਓ, ਮੈਂ ਸਾਂਭ ਲੈਂਦਾ।
ਮੈਂ ਸਾਰਿਆਂ ਦੇ ਸਾਹਮਣੇ ਕਹਿਣਾ, ਮੇਰੇ ਘਰ ਕਮਰਾ ਖਾਲੀ ਪਏ ਆ, ਨਾ ਸੰਭਾਲਾਂ ਤਾਂ ਮਨਾ ਹੀ ਕਰ ਜੋ।
ਲਾਸਟ ਦਮ ਤੱਕ ਆਪਣਾ।
ਰੋਜ਼ ਹੀ ਆਣ ਕੇ ਚੈੱਕ ਕਰ ਲਓ, ਜੇ ਮਾਈ ਦੀ ਸੇਵਾ 'ਚ ਫਰਕ ਰਹਿ ਜਵੇ। ਅਸਲ ਨੂੰ ਅੱਠ ਦਿਨ ਦੇ ਵਿੱਚ ਮਾਈ ਨੂੰ ਦਿਖਾ ਦੂੰਗਾ ਵੀ ਹਾਂ ਉੱਠ ਕੇ ਬੈਠ ਜਾਏ ਕਿ ਨਹੀਂ ਬੈਠ ਜਾਏਗੀ, ਕਿਹੜੇ ਤਰੀਕੇ ਨਾਲ।
ਦੇਖਦਾ ਤਾਂ ਵੀ ਭਰਦਾ ਹੁੰਦਾ ਤੂੰ।
ਨਾਲ ਮੈਂ ਇਕੱਲਾ ਜੀ, ਪਰਿਵਾਰ ਨਹੀਂ ਹੈਗਾ। ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਕਹਿਣਾ, ਸਭ ਨੂੰ ਪਤਾ ਮੇਰਾ।
ਕਰਕੇ
ਦੇਖੋ, ਜੇ ਤੁਸੀਂ ਰੱਖ ਸਕਦੇ ਤਾਂ ਸੋਚੋ ਤੁਸੀਂ, ਤਾਂ ਕਹੋ, ਨਹੀਂ ਹੁਣ
ਅਸੀਂ ਸਿਰਫ ਤੁਹਾਡੇ ਸ਼ਰਮ ਦੇ ਮਾਰੇ।
ਇਹ ਜੇ ਹੁਣ ਇਹ ਨਹੀਂ ਰੱਖ ਸਕੂਗੇ, ਇਹਨਾਂ ਦੀ ਮਾਂ ਹੈ, ਹੋਰ ਕੌਣ ਰੱਖੂ? ਪਹਿਲਾਂ ਪਹਿਲਾਂ ਫਸਟ ਇਹਨਾਂ ਨੂੰ ਹੈ, ਹਾਂ ਸਾਂਭੂਗੇ।
ਮੈਂ ਤਾਂ ਪਹਿਲਾਂ ਕਹਿ ਰਿਹਾ ਵੀ ਉੱਥੇ ਛੱਡੇ ਹੋਏ।
ਹਾਂ, ਇਹਨਾਂ ਦੀ ਮਾਂ ਹੈ, ਇਹ ਸਾਂਭਣਗੇ।
ਅਸੀਂ ਉਹ
ਹੁਣ ਨਹੀਂ ਵੀਰ ਜੀ ਤੁਹਾਡਾ ਹਾਂ।
ਬੋਲਦੀ ਹਾਂ।
ਹਾਂਜੀ ਮਾਂ।
ਬੋਲੋ।
ਬਿਮਲਾ ਕੋਲੇ ਜਾਣਾ? ਬਿਮਲਾ ਕੋਲੇ ਕੀ ਹੋ ਗਿਆ ਇੱਥੇ? ਇੱਥੇ ਕੀ ਹੋ ਗਿਆ? ਮਾਰਿਆ ਮਾਰਿਆ ਤੁਹਾਡੇ ਇੱਥੇ? ਮਾਰਿਆ ਇੱਥੇ? ਮਾਰਿਆ ਕਿਸੇ ਨੇ? ਐਦਾਂ ਮਾਰਿਆ?
ਮਾਰਿਆ? ਹਾਂ, ਮਾਰਿਆ ਮੇਰੀ ਮਾਂ ਨੂੰ।
ਆ ਜਾਓ ਤੁਸੀਂ ਉਰੇ ਆ ਜਾਓ।
ਮਾਰਿਆ ਮੇਰੀ ਮਾਂ ਨੂੰ।
ਤੁਹਾਡੇ ਕੋਲ ਸੀ ਨਾ ਮਾਤਾ ਰਾਤ?
ਨਹੀਂ ਨਹੀਂ ਨਹੀਂ, ਰਾਤ ਇਹਨਾਂ ਕੋਲ ਸੀ ਜੀ, ਮੈਂ ਤਾਂ ਇਹਨਾਂ ਮੈਂ ਆਇਆ ਸੀਗਾ ਮੇਰੇ ਕੋਲ।
ਇਹ ਲੈ ਕੇ ਗਏ ਸੀ ਆ ਕੇ। ਇਹ ਜਵਾਈ ਨੇ ਇਹਨਾਂ ਦੇ ਦੋਹਤ ਜਵਾਈ ਨੇ।
ਵੀਡੀਓ ਆਇਆ। ਤੇ ਮੈਂ ਮੇਰੇ ਕੋਲੇ ਵੀਡੀਓ ਪਹੁੰਚਿਆ, ਮੈਂ ਇਹਨਾਂ ਨਾਲ ਗੱਲ ਕੀਤੀ।
ਬਸ ਤੁਸੀਂ ਉਹ ਰੱਖੋਗੇ ਹੁਣ?
ਨਹੀਂ, ਇਹਨਾਂ ਕੋਲੇ ਨਹੀਂ, ਸਕੂਲੇ
ਹਾਂ, ਹਾਂ, ਏਦਾਂ ਹੀ
ਹਾਂ, ਰੱਖੋਗੇ।
ਹਾਂ ਜੀ ਹਾਂ, ਮੈਂ ਸਾਂਭੇ ਹਾਂ ਹਾਂ
ਐਂਡ ਤੱਕ। ਬਸ।
ਬਸ ਠੀਕ ਹੈ ਜੀ।
ਹਾਂਜੀ ਭੈਣੇ।
ਠੀਕ ਹੈ।
ਦੱਸੋ ਜੀ।
ਤੁਸੀਂ ਧੀ ਹੋ, ਉਹ ਜਵਾਈ ਆ।
ਦੇਖੋ, ਬੱਚਿਆਂ ਦੇ ਨਾਲ ਹੀ ਹੈ, ਮੈਂ ਵੀ ਤਾਂ ਬੱਚਿਆਂ ਨਾਲ।
ਨਹੀਂ ਜੀ, ਠੀਕ ਹੈ, ਜ਼ਿੰਮੇਵਾਰੀ ਲੈਂਦੇ ਹੋ?
ਬੱਚਿਆਂ ਨੂੰ ਪੁੱਛ ਕੇ ਦੱਸਣਗੇ, ਉਹ ਕਹਿੰਦੇ ਕਿ ਅਸੀਂ ਬੱਚਿਆਂ ਨੂੰ ਸਲਾਹ ਕਰਕੇ ਦੱਸਾਂਗੇ।
ਨਹੀਂ, ਫਿਰ ਆਸ਼ਰਮ ਲੈ ਜਾਣ।
ਛੱਡ ਦਿਓ, ਮੂੰਹ ਟੰਗਾ।
ਹਾਂ ਬਸ ਫਿਰ ਫਿਰ ਫੈਸਲਾ ਲਓ ਤੁਸੀਂ। ਹਾਂ, ਡਿਸੀਜਨ ਲਓ ਵੀ ਅਸੀਂ ਰੱਖਣੀ ਹੈ, ਨਹੀਂ ਫਿਰ ਲੈ ਜਾਣ। ਦੇਖੋ, ਜੇ ਦੋ ਮਾਨ ਹੈ ਫੇਰ ਨਾ ਰੱਖੀ, ਇੱਕ ਮਾਨ ਇੱਕ ਮਾਨ
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਨੂੰ ਰੱਖਣ ਵਾਸਤੇ ਅਸੀਂ ਆਪਣੇ ਬੱਚਿਆਂ ਨੂੰ ਪੁੱਛਾਂਗੇ ਯਾਰ, ਲਿਖ ਕੇ ਦੀਆਂ ਗੱਲਾਂ ਕਰੀ ਜਾਂਦੇ ਹੋ।
ਇਹ ਲਿਖ ਅਸੀਂ ਰੱਖਾਂਗੇ ਜੀ।
ਠੀਕ ਹੈ ਜੀ।
ਨਹੀਂ ਜੇ ਲਿਖ-
ਬਸ ਕੋਈ ਨਾ।
ਖੜ ਜਾਓ, ਕੋਈ ਨਹੀਂ, ਬੋਲੋ।
ਪਹਿਲੀ ਗੱਲ
ਇੱਕ ਮਿੰਟ, ਇੱਕ ਮਿੰਟ, ਪਹਿਲਾਂ ਉਹਨਾਂ ਨੇ ਸੁਣ ਲਓ, ਉਹ ਪਹਿਲਾਂ ਇਹਨਾਂ ਨੇ ਸੁਣ ਲਓ ਭਰਾ।
ਸੁਣ ਲਓ, ਹਾਂਜੀ।
ਰੱਖਾਂਗੇ ਐਂਡ ਤੱਕ ਰੱਖ।
ਬਸ ਠੀਕ ਹੈ। ਦੇਖੋ ਕੱਲ ਵੀਰ ਜੀ, ਸਾਡੀ ਬੇਨਤੀ ਆ, ਤੁਸੀਂ ਜਦੋਂ ਦੇ ਆਏ ਆ, ਸਾਨੂੰ ਤਸੱਲੀ ਹੋ ਗਈ ਵੀ ਕੋਈ ਚੰਗੇ ਬੰਦੇ ਹੈਗੇ ਜਿਹੜੇ ਆਪਦੀ ਜ਼ਿੰਮੇਵਾਰੀ ਨਿਭਾਉਣਾ ਚਾਹੁੰਦੇ।
ਇਹਨਾਂ ਨੂੰ ਕੋਈ ਦਿੱਕਤ।
ਤੁਸੀਂ ਧੰਨਵਾਦ ਤੁਹਾਡਾ, ਤੁਸੀਂ ਰਾਤ ਵੀ ਲੈ ਕੇ ਗਏ।
ਸਾਨੂੰ ਪਤਾ ਲੱਗ ਗਿਆ ਨਾ ਜੀ।
ਅਸੀਂ ਜਦੀ ਆ ਗਏ ਰਾਤ, ਅਸੀਂ ਸਾਢੇ ਸੱਤ ਵਜੇ ਇੱਥੋਂ, ਮਹੱਲੇ ਨੂੰ ਪੁੱਛ ਲਓ, ਰਾਤ ਸਾਢੇ ਸੱਤ ਵਜੇ ਇਹਨਾਂ ਦਾ ਬੇਟਾ ਆਇਆ ਹੈ, ਜਿਨ੍ਹਾਂ ਕੋਲੇ ਯਾਨੀ ਮੇਰਾ ਸਾਲਾ ਹੈ ਜੀ, ਉਹ ਉੱਥੋਂ ਪੰਚਕੂਲੇ ਤੋਂ ਆਇਆ। ਮੈਂ ਉਹਨੂੰ ਇਨਫੋਰਮ ਕੀਤਾ ਵੀ ਤੂੰ ਆ।
ਹੂੰ
ਉਹਨੇ ਨਾਲ ਦੇ ਨਾਲ ਇਹਨਾਂ ਨੂੰ ਵੀ ਕਿਹਾ ਵੀ ਅਸੀਂ ਚੱਲੇ ਆ, ਵੀ ਉੱਥੇ ਬੁਲਾਇਆ ਸਾਨੂੰ।
ਹੂੰ
ਮੈਂ ਤੇ ਇਹ ਆਏ ਆ ਜੀ, ਅਸੀਂ ਉਹਨਾਂ ਨੂੰ ਗੱਡੀ 'ਚ ਪਾਇਆ ਤੇ ਭੇਜੇ।
ਮੇਰੇ ਨਾਲ ਜਾਣਾ?
ਹਾਂ, ਜਾਓ।
ਹੈ?
ਜਾਓ।
ਮੇਰੇ ਨਾਲ ਜਾਣਾ ਹੈ ਕਿ ਸਬਤਾ ਕੋਲ ਰਹਿਣਾ ਹੈ?
ਜਾਣਾ?
ਹਲਾਇਆ ਸਿਰ ਹਲਾਇਆ।
ਸਬਤਾ ਕੋਲ ਰਹਿਣਾ
ਮੇਰੇ
ਹੈ?
ਪਾਣੀ ਪਿਲਾਓ।
ਕੁਛ ਨਹੀਂ ਪਤਾ ਲੱਗਦਾ।
ਪਾਣੀ ਦਿਓ।
ਨਹੀਂ ਨਹੀਂ, ਕੁਝ ਨਹੀਂ ਪਤਾ ਜੀ, ਕੁਛ ਨਹੀਂ ਪਤਾ।
ਹਾਂ, ਤੁਸੀਂ ਸਾਂਭੋ ਜੀ ਜਿੰਨੇ ਦਿਨ ਹੈਗੇ ਆ।
ਇੰਨੀ ਕੁ ਤਾਂ ਤੁਹਾਨੂੰ ਜ਼ਿੰਮੇਵਾਰੀ ਚੱਕਣੀ ਪੈਣੀ।
ਇਹਦੇ ਸੌਖੇ ਸਾਹ ਚਲੇ ਜਾਓਗੇ, ਸੇਵਾ ਕਰੋਗੇ।
ਹਾਂ ਮਾਂ, ਬਿਮਲਾ ਕੋਲੇ ਰਹਿਣਾ, ਬਿਮਲਾ ਕੋਲੇ।
ਤੰਗ ਆਈ ਹੈ।
ਬਿਮਲਾ ਕੋਲੇ ਰਹਿਣਾ।
ਸਾਂਭੋਗੇ, ਸੇਵਾ ਕਰੋਗੇ, ਸਾਹ ਸੌਖੇ ਚਲੇ ਜਾਓਗੇ।
ਹੈ ਮਾਂ? ਨਹੀਂ, ਡਾਇਪਰ ਲੱਗਿਆ ਹੋਇਆ।
ਹਾਂ, ਬਚਾਓ ਤਾਂ ਹੈ ਹੀ ਨਹੀਂ ਹੁਣ ਦਿਖਦਾ ਹੀ।
ਨਹੀਂ, ਉਹ ਦੇਖਦੇ।
ਠੀਕ ਹੈ ਜੀ।
ਆ ਬੁੱਲ ਵੀ ਨੀਲਾ ਹੋਇਆ ਵਾ, ਦੇਖੋ ਆ ਸਾਰਾ ਹੀ ਦੇਖੋ, ਆ ਦੇਖੋ, ਆ ਦੇਖੋ, ਦੇਖੋ, ਦੇਖੋ ਹੈ, ਦੇਖੋ ਹੈ।
ਆ ਦੇਖੋ ਜੀ, ਬੁੱਲ ਮਾਂ ਦੇ ਨੀਲੇ ਕੀਤੇ ਪਏ ਆ ਮਾਰ ਮਾਰ ਕੇ ਜੀ।
ਦੇਖੋ ਹੈ।
ਹਨਾ, ਤੇ ਆਹ ਗੱਲ ਨੀਲੀ ਹੋਈ ਪਈ ਆ, ਆਹ ਪਾਸਾ ਮੂੰਹ ਨੀਲਾ ਹੋਇਆ ਪਿਆ।
ਭਾਈ ਜੀ।
ਹਾਂ ਜੀ, ਤੇ ਵੀ ਸੱਟ ਲੱਗੀ।
ਜੀ, ਇੱਧਰ ਮੇਰੇ ਕੋਲ, ਇੱਧਰ ਨੂੰ ਦੇਖੋ, ਆ ਦੇਖੋ ਕੁੱਕੂ।
ਰਾਤੀ ਤਾਂ ਸਾਨੂੰ ਇਹ ਕੁਝ ਦਿਖਿਆ ਨਹੀਂ ਜੀ, ਤਾਂ ਸਿਰਫ ਲਿਜਾਣ ਦੀ ਉਹ ਕਰੀ।
ਤੇਰਾ ਨੰਬਰ ਦਿੱਤਾ ਫਿਰ।
ਹਾਂਜੀ ਭੈਣੇ, ਤੁਹਾਡਾ ਕੀ ਨਾਮ ਪੂਰਾ ਜੀ? ਹੁਣ ਇਹ 'ਚ ਮੈਂ ਲਿਖਣ ਲੱਗਿਆ ਜੀ ਵੀ ਮਾਤਾ ਜੀ ਦੇ ਨਾਲ ਉਹਨਾਂ ਦਾ ਬੇਟਾ ਤੇ ਨੂੰਹ ਕੁੱਟਮਾਰ ਕਰਦੇ ਸੀ। ਮੋਰਿੰਡੇ ਨਿੰਮ ਵਾਲੀ ਗਲੀ 'ਚ ਮਾਤਾ ਰਹਿੰਦੀ ਸੀ ਤੇ ਹੁਣ ਮਾਤਾ ਜੀ ਨੂੰ ਮਾਤਾ ਜੀ ਦੀ ਬੇਟੀ ਬਿਮਲਾ, ਪੂਰਾ ਨਾਮ ਕੀ ਹੈ ਜੀ?
ਬਿਮਲਾ ਮਹਿਤਾ।
ਬਿਮਲਾ ਮਹਿਤਾ, wife of ਸੁਰਿੰਦਰ ਕੁਮਾਰ ਮਹਿਤਾ ਵੀ ਉਹ ਆਪਣੀ ਜ਼ਿੰਮੇਵਾਰੀ ਤੇ ਆਪਣੇ ਨਾਲ ਪੰਚਕੂਲੇ ਲੈ ਕੇ ਜਾ ਰਹੇ ਆ ਤੇ ਉਹ ਮਾਤਾ ਜੀ ਦੇ ਆਖਰੀ ਸਵਾਸਾਂ ਤੱਕ ਮਾਤਾ ਜੀ ਦੀ ਸੰਭਾਲ ਕਰਨਗੇ। ਠੀਕ ਹੈ ਜੀ, ਇਹ ਜ਼ਿੰਮੇਵਾਰੀ ਹੈ ਹੁਣ ਤੁਹਾਡੀ। ਦੇਖੋ ਭੈਣ, ਇੱਥੇ ਇਹ ਨਾ ਹੋਵੇ ਤਾਂ ਹੋਰ ਵੀਹਾਂ ਮਹੀਨਿਆਂ ਨੂੰ ਇੱਥੇ ਵਾਪਸ ਆ ਜਾਵੇ ਮਾਤਾ, ਹਨਾ? ਬਸ ਇਹ ਜੇ ਹੁਣ ਮਨਾ ਕਰ ਦੋ, ਕੋਈ ਗੱਲ ਨਹੀਂ, ਹੁਣ ਨਹੀਂ ਆਪਾਂ ਲਿਖਾਂਗੇ, ਹਨਾ?